ਮੈਨੂੰ ਅੱਜ ਤੱਕ ਜਿੰਨੀ ਸਪੋਰਟ ਹੋਈ ਹੈ ਮੇਰੇ ਘਰਦਿਆਂ 'ਚੋਂ, ਸਿਰਫ ਮੇਰੀ ਮਾਂ ਦੀ ਸਪੋਰਟ ਕਰਕੇ ਮੈਂ ਇੱਥੋਂ ਤੱਕ ਆਈ ਹਾਂ।
ਕਿਸ ਤਰ੍ਹਾਂ ਦਾ ਇਹ ਦੌਰ ਰਿਹਾ, ਸਟਰਗਲ ਰਿਹਾ ਤੁਹਾਡਾ ਖੇਡ ਦੇ ਵਿੱਚ?
ਸਟਰਗਲ ਮੇਰਾ ਕਾਫੀ ਸਟਰਗਲ ਮੇਰੇ ਨਾਲੋਂ ਜ਼ਿਆਦਾ ਮੇਰੀ ਮਾਂ ਦਾ ਸੀਗਾ ਅਤੇ ਮੈਂ ਥਰਡ ਕਲਾਸ 'ਚ ਹਾਕੀ ਸਟਾਰਟ ਕੀਤੀ ਹੈ। ਫਿਰ ਸਿਕਸ ਕਲਾਸ ਮੈਂ ਅੰਮ੍ਰਿਤਸਰ ਹਾਕੀ ਅਕੈਡਮੀ ਜੁਆਇਨ ਕਰ ਲਈ ਸੀ ਅਤੇ ਸਟਰਗਲ ਤਾਂ ਸਪੋਰਟਸਮੈਨ ਲਈ ਹੁੰਦਾ ਹੀ ਹੈ, ਸਟਰਗਲ ਤਾਂ ਕਰਨਾ ਪੈਂਦਾ। ਅਤੇ ਸਾਡੇ ਆਪਦੇ ਘਰ ਦੇ ਹੀ ਨਹੀਂ ਚਾਹੁੰਦੇ ਸੀਗੇ ਅਸੀਂ ਬਾਹਰ ਜਾਈਏ ਅਤੇ ਮੇਰੀ ਮਾਂ ਦੀ ਸਪੋਰਟ ਸੀਗੀ ਅਤੇ ਮੈਂ ਬਾਹਰ ਗਈ ਹਾਂ ਅਤੇ ਮੈਂ ਖੇਡੀ ਹਾਂ ਅਤੇ ਮੈਂ ਇੱਥੋਂ ਤੱਕ ਆਈ ਹਾਂ।
ਹੂੰ।
ਹਾਲੇ ਵੀ ਮੈਂ ਚਾਹੁੰਦੀ ਹਾਂ ਕਿ ਮੈਂ ਹੋਰ ਖੇਡਾਂ, ਇੰਡੀਆ ਲਈ ਖੇਡਾਂ।
ਮੈਂ ਇਕੱਲੀ ਹੋ ਕੇ ਵੀ ਉਹ ਚੀਜ਼ ਉਹ ਕਰਨਾ ਚਾਹੁੰਦੀ ਹਾਂ ਵੀ ਮੇਰੀਆਂ ਬੱਚੀਆਂ ਵੀ ਹੋਰ ਜਿਹੜੇ ਅਮੀਰ ਲੋਕ ਆ, ਉਹਨਾਂ ਦੇ ਬੱਚਿਆਂ ਦੇ ਬਰਾਬਰ ਹੋਣ।
ਮਨਪ੍ਰੀਤ ਕੌਰ ਹੈ ਅਤੇ ਮੈਂ ਅੰਡਰ 19 ਨੈਸ਼ਨਲ ਖੇਡੀ ਹੈ ਜਲੰਧਰ ਦੇ ਵਿੱਚ ਅਤੇ ਉਹਦੇ ਵਿੱਚ ਮੇਰਾ ਗੋਲਡ ਮੈਡਲ ਹੈ। ਅਤੇ ਮੈਨੂੰ ਅੱਜ ਤੱਕ ਜਿੰਨੀ ਸਪੋਰਟ ਹੋਈ ਹੈ ਮੇਰੇ ਘਰਦਿਆਂ 'ਚੋਂ, ਸਿਰਫ ਮੇਰੀ ਮਾਂ ਦੀ ਸਪੋਰਟ ਕਰਕੇ ਮੈਂ ਇੱਥੋਂ ਤੱਕ ਆਈ ਹਾਂ। ਅਤੇ ਮੈਂ ਉਹੀ ਕਹੂੰਗੀ ਕਿ ਸਪੋਰਟ ਹੋਣੀ ਚਾਹੀਦੀ ਹੈ ਇੱਕ ਪਿੱਛੇ, ਜ਼ਰੂਰੀ ਹੈ। ਸਪੋਰਟਸਮੈਨ ਇੱਕ ਵੂਮੈਨ ਬੇਸ਼ੱਕ ਮੈਨ ਹੈ, ਸਪੋਰਟ ਹੋਣੀ ਜ਼ਰੂਰੀ ਹੈ ਅਤੇ ਪਲੇਅਰ ਅੱਗੇ ਵੱਧਦਾ। ਜੇ ਸਪੋਰਟ ਨਹੀਂ ਹੈ ਤਾਂ ਕੋਈ ਵੀ ਪਲੇਅਰ ਉੱਪਰ ਨਹੀਂ ਜਾਏਗਾ।
ਠੀਕ ਹੈ। ਕਿਸ ਤਰ੍ਹਾਂ ਦਾ ਇਹ ਦੌਰ ਰਿਹਾ, ਸਟਰਗਲ ਰਿਹਾ ਤੁਹਾਡਾ ਖੇਡ ਦੇ ਵਿੱਚ?
ਸਟਰਗਲ ਮੇਰਾ ਕਾਫੀ ਸਟਰਗਲ ਮੇਰੇ ਨਾਲੋਂ ਜ਼ਿਆਦਾ ਮੇਰੀ ਮਾਂ ਦਾ ਸੀਗਾ ਅਤੇ ਮੈਂ ਥਰਡ ਕਲਾਸ 'ਚ ਹਾਕੀ ਸਟਾਰਟ ਕੀਤੀ ਹੈ।
ਠੀਕ ਹੈ।
ਫਿਰ ਸਿਕਸ ਕਲਾਸ ਮੈਂ ਅੰਮ੍ਰਿਤਸਰ ਹਾਕੀ ਅਕੈਡਮੀ ਜੁਆਇਨ ਕਰ ਲਈ ਸੀ ਅਤੇ ਸਟਰਗਲ ਤਾਂ ਸਪੋਰਟਸਮੈਨ ਲਈ ਹੁੰਦਾ ਹੀ ਹੈ, ਸਟਰਗਲ ਤਾਂ ਕਰਨਾ ਪੈਂਦਾ।
ਤੇ ਜਿਹੜੇ ਖੇਡਾਂ ਦੇ ਵਿੱਚ ਰੁਚੀ ਨਹੀਂ ਦਿਖਾਉਂਦੇ, ਡਿਜੀਟਲ ਦੌਰ ਹੈ, ਘਰ ਦੇ ਵਿੱਚ ਅੰਦਰ ਰਹਿੰਦੇ, ਮੋਬਾਈਲ ਦੇ ਨਾਲ ਲੱਗੇ ਰਹਿੰਦੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਖੇਡ ਗਰਾਊਂਡਾਂ ਤੱਕ ਆਉਣ ਤੇ ਇੱਦਾਂ ਦੀਆਂ ਪ੍ਰਾਪਤੀਆਂ ਕਰਨ?
ਦੇਖੋ, ਫੋਨ 'ਤੇ ਹੁਣ ਗਰਾਊਂਡ ਹੈ, ਉਹਦੇ ਵਿੱਚ ਆਪਾਂ ਨੂੰ ਆਪਣਾ ਗਰਾਊਂਡ ਦੇ ਵਿੱਚ ਸੀਰੀਅਸ ਹੋਣਾ ਚਾਹੀਦਾ। ਗਰਾਊਂਡ ਤੋਂ ਬਾਹਰ ਆਪਣਾ ਜੋ ਮਰਜ਼ੀ ਆ, ਬਸ ਗਰਾਊਂਡ ਦੇ ਅੰਦਰ ਸੀਰੀਅਸ ਹੋਣਾ। ਜੋ ਹੈ ਸਿਰਫ ਗਰਾਊਂਡ ਹੈ, ਉੱਥੋਂ ਮਿਲਣਾ ਆਪਾਂ ਨੂੰ ਸਭ ਕੁਛ।
ਠੀਕ ਹੈ।
ਹਾਂਜੀ।
ਤੇ ਕੁੜੀਆਂ ਨੂੰ ਹਾਲੇ ਵੀ ਕਿਤੇ ਨਾ ਕਿਤੇ ਡਿਜੀਟਲ ਦੌਰ ਦੇ ਵਿੱਚ ਜਿਹੜਾ ਆ ਚੰਗਾ ਨਹੀਂ ਸਮਝਿਆ ਜਾਂਦਾ, ਤੇ ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਮਾਪਿਆਂ ਨੂੰ ਜਿਹੜੇ ਪੇਰੈਂਟਸ ਜਿਹੜੇ ਆ ਹਾਲੇ ਵੀ ਕੁੜੀਆਂ ਨੂੰ ਕੂੜਾ ਸਮਝਦੇ ਨੇ ਜਾਂ ਉਹਨਾਂ ਨੂੰ ਲਤਾੜ ਕੇ ਰੱਖਦੇ ਨੇ, ਤੇ ਆਪਣੇ ਹਮ ਉਮਰ ਨੂੰ ਜਾਂ ਆਪ ਦੀਆਂ ਵੱਡੀਆਂ ਨੂੰ ਕੀ ਇੱਥੋਂ ਮੈਸੇਜ ਦੇਣਾ ਚਾਹੋਗੇ?
ਦੇਖੋ, ਹੁਣ ਉਹ ਤਾਂ ਆਪਣੇ ਆਪਣੇ ਘਰ ਦੀ ਉਹ ਪ੍ਰੋਬਲਮ ਹੈ, ਕੋਈ ਕੁੜੀਆਂ ਨੂੰ ਨਹੀਂ ਅੱਗੇ ਕੱਢਦਾ। ਹੁਣ ਮੈਨੂੰ ਕੱਢਿਆ ਗਿਆ ਏ, ਮੈਂ ਅੱਗੇ ਗਈ ਹਾਂ ਅਤੇ ਮੈਂ ਕੁਝ ਬਣੀ ਹਾਂ। ਹੁਣ ਸਾਡੇ ਘਰ ਦੇ, ਸਾਡੇ ਆਪਦੇ ਘਰ ਦੇ ਹੀ ਨਹੀਂ ਚਾਹੁੰਦੇ ਸੀਗੇ ਅਸੀਂ ਬਾਹਰ ਜਾਈਏ ਅਤੇ ਮੇਰੀ ਮਾਂ ਦੀ ਸਪੋਰਟ ਸੀਗੀ ਅਤੇ ਮੈਂ ਬਾਹਰ ਗਈ ਹਾਂ ਅਤੇ ਮੈਂ ਖੇਡੀ ਹਾਂ ਅਤੇ ਮੈਂ ਇੱਥੋਂ ਤੱਕ ਆਈ ਹਾਂ।
ਹੂੰ।
ਹਾਲੇ ਵੀ ਮੈਂ ਚਾਹੁੰਦੀ ਹਾਂ ਕਿ ਮੈਂ ਹੋਰ ਖੇਡਾਂ, ਇੰਡੀਆ ਲਈ ਖੇਡਾਂ ਅਤੇ ਕੱਢਣਾ ਚਾਹੀਦਾ ਕੁੜੀਆਂ ਨੂੰ ਬਾਹਰ, ਖੇਡਣਾ ਚਾਹੀਦਾ ਹੈ।
ਠੀਕ ਹੈ ਜੀ। ਅੱਗੇ ਫਿਊਚਰ ਕੀ ਹੈ ਜੀ?
ਫਿਊਚਰ ਮੇਰਾ, ਮੈਂ ਓਲੰਪਿਕ ਖੇਡਣਾ ਚਾਹੁੰਦੀ ਹਾਂ ਅਤੇ ਜੋਬ ਦਾ ਹਾਲੇ ਮੈਂ ਨਹੀਂ ਸੋਚਦੀ।
ਠੀਕ
ਮੈਂ ਓਲੰਪਿਕ ਖੇਡਣਾ ਚਾਹੁੰਦੀ ਹਾਂ, ਇਸ ਤੋਂ ਹੋਰ ਅੱਗੇ ਵਧਣਾ ਚਾਹੁੰਦੀ ਹਾਂ, ਆਪਣਾ ਨਾਮ ਬਣਾਉਣਾ ਚਾਹੁੰਦੀ ਹਾਂ।
ਠੀਕ। ਹਾਂਜੀ ਮਾਤਾ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਪਰਮਿੰਦਰ ਕੌਰ ਹੈ ਜੀ। ਮੈਂ ਪਿੰਡ ਖਾਲਸਪੁਰ ਤੋਂ। ਆਪਣੀਆਂ ਬੱਚਿਆਂ ਨੂੰ ਉਸ ਮੁਕਾਮ 'ਤੇ ਪਹੁੰਚਾਉਣਾ ਚਾਹੁੰਦੀ ਹਾਂ ਵੀ ਜੋ ਦੁਨੀਆ ਵਿੱਚ ਚੱਲ ਰਿਹਾ ਹੈ। ਮੈਂ ਇਕੱਲੀ ਹੋ ਕੇ ਵੀ ਉਹ ਚੀਜ਼ ਉਹ ਕਰਨਾ ਚਾਹੁੰਦੀ ਹਾਂ ਵੀ ਮੇਰੀਆਂ ਬੱਚੀਆਂ ਵੀ ਹੋਰ ਜਿਹੜੇ ਅਮੀਰ ਲੋਕ ਆ ਉਹਨਾਂ ਦੇ ਬੱਚਿਆਂ ਦੇ ਬਰਾਬਰ ਹੋਣ। ਬਹੁਤ ਸਟਰਗਲ ਕਰਿਆ। ਜਿਉਂ ਜਿਉਂ ਮੈਂ ਬੱਚੀ ਨੂੰ ਅੱਗੇ ਲਿਜਾ ਰਹੀ ਤੀ, ਮੇਰੀ ਸਾਰੀ ਫੈਮਿਲੀ ਮੇਰਾ ਸਾਥ ਛੱਡ ਗਈ। ਪਰ ਮੇਰਾ ਇਹ ਸੁਪਨਾ ਸੀ ਵੀ ਜਿੱਦਾਂ ਬੱਚੇ ਵੀ ਕੁੜੀਆਂ ਵਾਸਤੇ ਮੈਂ ਜ਼ਿਆਦਾ ਕਹਿ ਰਹੀ ਹਾਂ ਵੀ ਹਰ ਮਾਂ ਬਾਪ ਨੂੰ ਇਹ ਕਹਿੰਦੀ ਹਾਂ ਵੀ ਆਪਣੇ ਬੱਚਿਆਂ ਨੂੰ ਕੁਛ ਜਿੱਦਾਂ ਸਹੁਰੇ ਘਰ ਵਿਆਹੁਣ ਦੀ ਜ਼ਿਆਦਾ ਕਾਹਲੀ ਕਰਦੇ ਹਾਂ, ਪਰ ਉਹਨਾਂ ਨੂੰ ਕੁਛ ਬਣਾ ਕੇ ਭੇਜੋ। ਅੱਗੇ ਕੋਈ ਪਤਾ ਨਹੀਂ ਹੈਗਾ ਵੀ ਕੋਈ ਆਪਣਾ ਬਣੂਗਾ ਜਾਂ ਨਹੀਂ ਬਣੂਗਾ। ਮੈਂ ਇਹ ਦੌਰ ਵਿੱਚੋਂ ਲੰਘ ਚੁੱਕੀ ਹਾਂ।
ਠੀਕ।
ਇਹੀ ਚੀਜ਼ ਮੈਂ ਸਾਰਿਆਂ ਨੂੰ ਮੈਸੇਜ ਦੇਣਾ ਚਾਹੁੰਦੀ ਹਾਂ ਵੀ ਆਪਣੇ ਬੱਚਿਆਂ ਨੂੰ ਕੁਛ ਵੀ ਬਣਾ ਕੇ ਭੇਜੋ ਘਰ ਤੋਂ।
ਬੇਟੀ ਮਨਪ੍ਰੀਤ ਕੌਰ ਨੇ ਜਿਹੜਾ ਮੈਡਲ ਲਿਆਂਦਾ ਹੈ, ਕਿਵੇਂ ਦਾ ਮਹਿਸੂਸ ਹੋਇਆ?
ਹਾਂਜੀ, ਬਹੁਤ ਵਧੀਆ ਮਹਿਸੂਸ ਹੁੰਦਾ ਜੀ।
ਕਿ ਕਿਤੇ ਨਾ ਕਿਤੇ ਜਿਹੜੀ ਤੁਹਾਡੀ ਮਿਹਨਤ ਕਰਾਈ ਹੋਈ ਹੈ ਉਹਦਾ ਰਾਸ ਹੈ।
ਜਿਹਨੂੰ ਹਾਂਜੀ, ਮੈਨੂੰ ਉਹ ਵੀ ਹਾਲੇ ਇਹ ਚੀਜ਼ ਵੀ ਘੱਟ ਲੱਗ ਰਹੀ, ਮੈਂ ਅੱਗੇ ਹੋਰ ਵੀ ਦੇਖਣਾ ਚਾਹੁੰਦੀ ਉਹਨੂੰ ਖੇਡਦੇ।
ਠੀਕ ਹੈ।
ਹਾਂਜੀ,
ਠੀਕ ਹੈ। ਤੇ ਕੀ ਅਪੀਲ ਕਰਨਾ ਚਾਹੋਗੇ ਤੁਸੀਂ ਸਰਕਾਰ ਤੇ ਪ੍ਰਸ਼ਾਸਨ ਨੂੰ?
ਮੈਂ ਸਰਕਾਰ ਨੂੰ, ਮੇਰੇ ਮਨ 'ਚ ਇਹ ਗੱਲ ਆਉਂਦੀ ਸੀ, ਮੈਂ ਚਾਹੁੰਦੀ ਸੀ ਵੀ ਜਿੱਦਾਂ ਭਗਵੰਤ ਮਾਨ ਸਾਹਿਬ ਆ, ਵੀ ਉਹਨਾਂ ਨੂੰ ਮੈਂ ਇਹ ਕਹਾਂ ਵੀ ਤੁਸੀਂ ਪਿੰਡਾਂ 'ਚ ਇੱਕ ਇਹ ਚੀਜ਼ ਨੋਟ ਕਰਿਓ ਵੀ ਜਿੱਦਾਂ ਇੱਕ ਲੇਡੀਜ਼ ਆ, ਕਈ ਵਾਰੀ ਉਹਨੂੰ ਕੋਈ ਵੀ ਸਪੋਰਟ ਨਹੀਂ ਹੁੰਦੀ, ਉਹ ਚੀਜ਼ ਦੀ ਨਿਗਾਹ ਮਾਰੋ ਪੰਜਾਬ ਵਿੱਚ ਵੀ ਮੇਰੇ ਵਰਗੀਆਂ ਲੇਡੀਜ਼ ਬਹੁਤ ਜ਼ਿਆਦਾ ਹੈ ਜਿਨ੍ਹਾਂ ਨੂੰ ਕੋਈ ਸਪੋਰਟ ਨਹੀਂ ਹੈਗੀ। ਬਸ ਮੈਂ ਭਗਵੰਤ ਮਾਨ ਸਰ ਨੂੰ ਇਹ ਮੇਰਾ ਮੈਸੇਜ ਵੀ ਜੇ ਉੱਥੇ ਤੱਕ ਉਹਨਾਂ ਦੇ ਪਹੁੰਚਦਾ ਹੋਵੇ ਵੀ ਮੈਂ ਜਿੱਦਾਂ ਬਾਹਰ ਨਿਕਲੀ ਹਾਂ, ਬਾਹਰ ਨਿਕਲ ਕੇ ਇਹ ਚੀਜ਼ ਮੈਂ ਨੋਟ ਕਰੀ ਆ ਵੀ ਬਹੁਤ ਲੇਡੀਜ਼ ਮੇਰੇ ਵਰਗੀ ਹੈਗੀ ਵੀ ਜਿਹੜੀ ਉਹਨਾਂ ਨੂੰ ਕੋਈ ਸਪੋਰਟ ਨਹੀਂ ਹੈਗੀ।
ਠੀਕ ਹੈ ਜੀ। ਸਰਕਾਰ ਵੱਲੋਂ ਸਮੇਂ-ਸਮੇਂ ਤੇ ਵੂਮਨ ਇੰਪਾਵਰ, ਮਹਿਲਾ ਸਸ਼ਕਤੀਕਰਨ ਨੂੰ ਲੈ ਕੇ ਜਿਹੜੀਆਂ ਸਕੀਮਾਂ ਕੱਢੀਆਂ ਜਾਂਦੀਆਂ ਨੇ ਤੇ ਕਿਤੇ ਨਾ ਕਿਤੇ ਉਹਨਾਂ ਦਾ ਲਾਭ ਜਾਂ ਆਪਣੇ ਆਪ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਹਾਂਜੀ ਸਰ, ਜਿੱਦਾਂ ਸਾਡੀ ਕਾਸਟ ਜੱਟ ਆ ਨਾ, ਉਹ ਚੀਜ਼ ਅੱਗੇ ਆ ਜਾਂਦੀ ਆ।
ਹਾਂਜੀ,
ਮੇਰਾ ਕੋਈ ਵੀ ਇੱਦਾਂ ਦਾ ਉਹ ਨਹੀਂ ਬਣਿਆ, ਸਿਰਫ ਇੱਕ ਮੈਨੂੰ ਵੀ ਜਿੱਦਾਂ ਕਣਕ ਦਾ ਮੇਰਾ ਕਾਰਡ ਬਣਿਆ ਵਾ, ਨਹੀਂ ਮੈਨੂੰ ਕੋਈ ਸਕੀਮ ਨਹੀਂ ਹੈਗੀ ਇੱਦਾਂ ਦੀ।
ਠੀਕ ਹੈ।
ਬਸ ਮੇਰਾ ਉਹ ਸੀ ਵੀ ਮੈਂ ਜੇ ਭਗਵੰਤ ਮਾਨ ਸਰ ਕਿਤੇ ਵੀ ਮੈਨੂੰ ਨੇੜੇ ਤੇੜੇ ਵੀ ਹੋਣ, ਮੈਂ ਉਹਨਾਂ ਨੂੰ ਇਹ ਗੱਲ ਕਹਿਣੀ ਹੈ, ਕਿਉਂਕਿ ਮੈਂ ਇਹ ਚੀਜ਼ ਨੂੰ ਲੰਘੀ ਹਾਂ। ਬਹੁਤ ਲੇਡੀਜ਼ ਆ ਮੇਰੇ ਵਰਗੀਆਂ ਜਿਨ੍ਹਾਂ ਨੂੰ ਕੋਈ ਵੀ ਜਿਵੇਂ ਸਹੁਰੇ ਘਰੋਂ ਵੀ ਉੱਦਾਂ ਕੋਈ ਉਹ ਨਹੀਂ, ਉਹਨਾਂ ਦੇ ਬੱਚੇ ਜ਼ਰੂਰ ਜਿੱਦਾਂ ਹੁਣ ਮੇਰੀਆਂ ਬੇਟੀਆਂ ਨਾ ਵੀ ਮੈਨੂੰ ਆਪ ਕਰਨਾ ਪੈ ਰਿਹਾ। ਇਹ ਚੀਜ਼ ਵੀ ਮੈਂ ਦੇਖੀ। ਇੱਕ ਫਤਿਹਗੜ੍ਹ ਸਾਹਿਬ ਸੀ ਲੇਡੀ, ਉਹਦਾ ਵੀ ਮੈਂ ਇੱਦਾਂ ਦੁੱਖ ਦੇਖਿਆ।
ਠੀਕ ਹੈ। ਜੇਕਰ ਦੇਖੀਏ ਵੀ ਇਹਨਾਂ ਦੇ ਕੋਚ ਦੀ ਜਾਂ ਇਹਨਾਂ ਦੀ ਫੀਸ ਦੀ, ਇਹਨਾਂ ਦਾ ਜੋ ਸਟਰਗਲ ਹੋਇਆ ਹੋਇਆ ਤੇ ਉਹਨੂੰ ਤੁਸੀਂ ਕਿਵੇਂ ਵੇਖਦੇ ਹੋ? ਉਹ ਕਮੀ ਕਿੱਥੇ ਲੱਗਦੀ ਹੈ ਤੁਹਾਨੂੰ?
ਸਰ, ਜਦੋਂ ਨਾ ਇਹਨੇ ਸਟਾਰਟਿੰਗ ਇਹ ਕਰੀ ਸੀ, ਉਦੋਂ ਇਹਦੀ ਫੀਸ ਫਤਿਹਗੜ੍ਹ ਸਾਹਿਬ ਉਹਨਾਂ ਨੇ ਮਾਫ ਕਰਾਤੀ ਸੀ।
ਹਾਂਜੀ।
ਉਹਨਾਂ ਨੂੰ ਸਾਡੇ ਜਿੱਦਾਂ ਘਰ ਦੀ ਸਾਰੀ ਉਹਦਾ ਪਤਾ ਲੱਗ ਗਿਆ ਸੀ ਸਰ ਨੂੰ, ਇਹ ਤੋਂ ਬੇਟੀ ਤੋਂ ਪੁੱਛ ਲਿਆ ਤਾਂ ਉਹਨਾਂ ਨੇ ਫਿਰ ਜਿਹਨੇ ਇੱਥੋਂ ਹੀ ਉਹਨਾਂ ਨੇ ਇਹਦੀ ਸਪੋਰਟ ਕਰਨੀ ਸਟਾਰਟ ਕਰਤੀ ਸੀ ਵੀ ਅੱਗੇ ਫਿਰ ਨਾਲ ਨਾਲ ਉਹ ਕਰਦੇ ਰਹੇ।
ਹੁਣ ਜਿਵੇਂ ਅੱਗੇ ਜੇਕਰ ਲੈਵਲ ਵੱਧੀ ਜਾਏਗਾ ਤਾਂ ਖਰਚੇ ਵੀ ਵਧਣਗੇ, ਤਾਂ ਕੋਚ ਵੀ ਚੇਂਜ ਹੋਣਗੇ, ਤੇ ਕਿਵੇਂ ਵੇਖਦੇ ਹੋ ਤੁਸੀਂ ਵੀ ਅੱਗੇ ਸਟਰਗਲ ਵਧੇਗਾ?
ਸਰ, ਮੇਰਾ ਨਾ ਕਈ ਵਾਰੀ ਜਿੱਦਾਂ ਹੁਣ ਇਹ ਨੈਸ਼ਨਲ ਖੇਲ ਲਈ, ਪਲੱਸ 2 ਕਰ ਲਈ, ਮੈਂ ਇਹਨੂੰ ਖੁਦ ਵੀ ਕਹਿ ਦਿੰਦੀ ਹਾਂ ਵੀ ਪੁੱਤ ਵੀ ਖਰਚੇ ਦਾ ਬਹੁਤ ਉਹ ਆ, ਵੀ ਤੂੰ ਜੋਬ ਹੀ ਲੈ ਲਈ, ਵੀ ਹੁਣ ਵੀ ਜਿੱਦਾਂ ਜਿੱਦਾਂ ਤੈਂ ਅੱਗੇ ਵਧਣਾ ਹੈ, ਵੀ ਬੜੀ ਉਹਦੇ 'ਚ ਜਾਣਾ, ਵੀ ਆਪਾਂ ਖਰਚਾ ਕਿੱਥੇ ਦੇ ਕਰੂੰਗੇ ਇੰਨਾ। ਕਿਉਂਕਿ ਜਿੱਦਾਂ ਹੁਣ ਇਹਨਾਂ ਦੇ ਹਾਕੀ ਵੀ ਆ, ਉਹ ਵੀ ਇਹ 8-9 ਹਜ਼ਾਰ ਵਾਲੀ ਲੈਂਦੀ ਆ, ਕਿਉਂਕਿ ਸਾਡੇ 'ਚ ਇੰਨਾ ਉਹ ਨਹੀਂ ਹੈਗਾ ਵੀ ਮੈਂ ਇਹਨੂੰ ਵੱਧ ਵਾਲੀ ਲੈ ਕੇ ਦੇਵਾਂ। ਵੀ ਜਿੱਦਾਂ ਚੱਲ ਬੇਟੀ ਵੀ ਇਹ ਸਮਝ ਜਾਂਦੀ ਆ ਵੀ ਕੋਈ ਨਾ ਮੰਮਾ, ਵੀ ਜਿੰਨੇ ਕੁ ਉਹ ਹੈਗੇ ਮੈਂ ਉਨੀ ਕੁ ਚੀਜ਼ ਲੈ ਲਈ। ਹੁਣ ਸਪੋਰਟਸ ਦਾ ਵੀ ਸਾਰਿਆਂ ਨੂੰ, ਸਰ ਨੂੰ ਵੀ ਪਤਾ ਵੀ ਸਮਾਨ ਕਿੰਨਾ ਮਹਿੰਗਾ ਆਉਂਦਾ ਜੀ। ਪਰ ਸਰ, ਇੱਕ ਬਸ ਮੇਰਾ ਆਹ ਮੈਸੇਜ ਦੇ ਦਿਓ ਵੀ ਪੰਜਾਬ 'ਚ ਆਪਣੇ ਇੱਦਾਂ ਦੀਆਂ ਲੇਡੀਆਂ ਮੇਰੇ ਵਰਗੀਆਂ ਬਹੁਤ ਬੈਠੀਆਂ ਨੇ, ਬਹੁਤ ਬੈਠੀਆਂ ਜੀ, ਵੀ ਉਹਨਾਂ ਕੰਨੀ ਨਿਗਾਹ ਮਾਰਿਓ, ਕਿਉਂਕਿ ਕਿਤੋਂ ਕਈ ਵਾਰੀ ਇੰਨੀ ਮਜਬੂਰੀ ਹੁੰਦੀ ਆ ਵੀ ਉਹ ਕੁਛ ਨਹੀਂ ਕਰ ਸਕਦੀ।
ਬਹੁਤ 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 ਇਹ ਬਹੁਤ।
ਮੈਂ ਇਹ ਚੀਜ਼ ਨੂੰ ਲੰਘੀ ਹਾਂ ਜੀ।
ਤੁਸੀਂ ਜ਼ਿੰਦਗੀ ਦੇ ਵਿੱਚ ਸਟਰਗਲ ਕੀਤਾ, ਬੇਟੀਆਂ ਨੂੰ, ਆਪਣੀ ਬੇਟੀ ਨੂੰ ਜਿਹੜਾ ਆ ਇਸ ਮੁਕਾਮ ਤੱਕ ਪਹੁੰਚਾਇਆ, ਜਿਹੜੇ ਤੁਹਾਡੇ ਵਰਗੇ ਹੋਰ ਨੇ, ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਉਹਨਾਂ ਨੂੰ ਮੈਂ ਇਹੀ ਕਹਿੰਦੀ ਹਾਂ ਵੀ ਹਿੰਮਤ ਨਾ ਹਾਰਿਓ, ਹਿੰਮਤ। ਜਿੱਦਾਂ ਵੀ ਮੈਂ ਵੀ ਜੋ ਮੈਂ ਫਤਿਹਗੜ੍ਹ ਸਾਹਿਬ ਜਿੱਦਾਂ ਹੁਣ ਸਰਦੀਆਂ ਦੇ ਦਿਨ ਉੱਥੇ ਰੱਖਦੀ ਸੀ, ਜਿਵੇਂ ਇਹਦੇ ਸਕੂਲ ਦੀਆਂ ਟੀਚਰਾਂ ਦੀ, ਮੈਂ ਉਹਨਾਂ ਦੇ ਪੁਰਾਣੇ ਕੱਪੜੇ ਵੀ ਸਵਾਰ ਸਵਾਰ ਕੇ ਇਹਨੂੰ ਜੂਸ ਤੱਕ ਦੇਣਾ। ਵੀ ਹਿੰਮਤ ਨਹੀਂ ਹਾਰਨੀ ਹੈਗੀ, ਹਿੰਮਤ ਰੱਖਿਓ, ਕੋਈ ਪਰਮਾਤਮਾ ਕਹਿ ਦਿੰਦੇ ਆ ਸਾਥ ਜ਼ਰੂਰ ਦਿੰਦਾ।
ਸਭ ਤੋਂ ਪਹਿਲਾਂ ਮੈਂ ਮੁਬਾਰਕਬਾਦ ਦੇਣਾ ਚਾਹੂੰਗਾ ਮਨਪ੍ਰੀਤ ਕੌਰ ਨੂੰ, ਮਨਪ੍ਰੀਤ ਕੌਰ ਦੀ ਮਾਤਾ ਜੀ, ਕੀ ਨਾਂ ਤੁਹਾਡਾ? ਪਰਮਿੰਦਰ ਕੌਰ ਜੀ, ਇਹਨਾਂ ਨੂੰ, ਇਹਨਾਂ ਦੇ ਸਾਰੇ ਪਰਿਵਾਰ ਨੂੰ ਤੇ ਫਿਰ ਪਿੰਡ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਹਲਕੇ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਕਿ ਮਨਪ੍ਰੀਤ ਕੌਰ ਨੇ ਪੰਜਾਬ ਦੇ ਵੱਲੋਂ ਖੇਡਦਿਆਂ ਹੋਇਆ ਨੈਸ਼ਨਲ ਦੇ ਵਿੱਚ ਗੋਲਡ ਮੈਡਲ ਹਾਕੀ ਦੇ ਵਿੱਚ ਲੈ ਕੇ ਆਂਦਾ। ਇਹ ਬੜੀ ਵੱਡੀ ਪ੍ਰਾਪਤੀ ਆ ਆਪਣੇ ਆਪ ਦੇ ਵਿੱਚ, ਕਿਉਂਕਿ ਜਿਵੇਂ ਘਰ ਦੀ ਸਟੋਰੀ ਬਾਰੇ ਪਤਾ ਲੱਗਦਾ, ਘਰ ਤੋਂ ਪਤਾ ਲੱਗਦਾ ਕਿ ਇਹਨਾਂ ਦੇ ਮਾਤਾ ਜੀ ਨੇ ਕਿੰਨੀ ਮਿਹਨਤ ਕੀਤੀ ਆ, ਕਿੰਨੀ ਸਟਰਗਲ ਕੀਤੀ ਆ ਇਹਨਾਂ ਨੂੰ, ਮਨਪ੍ਰੀਤ ਕੌਰ ਨੂੰ ਇੱਥੇ ਤੱਕ ਪਹੁੰਚਾਉਣ ਦੇ ਲਈ। ਸੋ ਤੁਹਾਡੇ ਨਾਲ ਗੱਲ ਕਰਨ ਤੋਂ ਪਹਿਲਾਂ ਮੈਂ ਇੱਥੇ ਸਾਰੀਆਂ ਸਾਡੀਆਂ ਮਾਤਾਵਾਂ ਭੈਣਾਂ ਨਾਲ ਅੱਧਾ ਪੌਣਾ ਘੰਟਾ ਲਾ ਲਿਆ। ਮੈਂ ਵੀ ਆਪਣੇ ਵੱਲੋਂ ਆਪਣਾ ਫਰਜ਼ ਨਿਭਾਤਾ ਕਿ ਤੁਹਾਨੂੰ ਭਾਈ ਆਪਣੇ ਬੱਚਿਆਂ ਨੂੰ ਅੱਗੇ ਲੈ ਕੇ ਆਓ, ਕੋਈ ਲੋੜ ਹੈਗੀ ਆ, ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਵੱਲੋਂ ਕੋਈ ਵੀ ਖੇਡਾਂ ਦੇ ਲਈ ਕੋਈ ਕੰਮ ਹੈਗਾ, ਅਸੀਂ ਹਮੇਸ਼ਾ ਤਿਆਰ ਬਰ ਤਿਆਰ ਹਾਂ। ਅਲੱਗ ਬਜਟ ਖੇਡਾਂ ਲਈ ਰੱਖੇ ਹੋਏ ਨੇ, ਖਿਡਾਰੀਆਂ ਲਈ ਅਲੱਗ ਇਨਾਮ ਨੇ, ਖਿਡਾਰੀਆਂ ਲਈ ਨੌਕਰੀਆਂ ਅਲੱਗ ਤੋਂ ਅਸੀਂ ਮੈਨੇਜ ਕਰ ਰਹੇ ਹਾਂ। ਸੋ ਕਾਰਨ ਕੀ ਆ, ਜਿਵੇਂ ਹੁਣ ਇਹ ਬੇਟੀ ਅੱਜ ਇਸ ਘਰ ਦੀ ਬੇਟੀ ਨਹੀਂ, ਪਿੰਡ ਦੀ ਬੇਟੀ ਹੋ ਗਈ, ਹਲਕੇ ਦੀ ਹੋ ਗਈ, ਪੰਜਾਬ ਦੀ ਬੇਟੀ ਹੋ ਗਈ, ਫਿਰ ਦੇਸ਼ ਲਈ ਖੇਡੂਗੀ, ਦੇਸ਼ ਦੀ ਬੇਟੀ ਹੋ ਜਾਊਗੀ। ਸੋ ਇਹ ਖਿਡਾਰੀ ਦੁਨੀਆ ਦੇ ਹੋ ਜਾਂਦੇ ਨੇ, ਜਦੋਂ ਨਾਮ ਪੈਦਾ ਹੁੰਦਾ ਫਿਰ ਇਹ ਦੁਨੀਆ ਦੇ ਖਿਡਾਰੀ ਬਣ ਜਾਂਦੇ। ਸੋ ਇਹ ਬੜੇ ਮਾਣ ਦੀ ਸਾਡੇ ਲਈ ਗੱਲ ਆ, ਬੜੀ ਪ੍ਰਾਪਤੀ ਆ ਸਾਡੇ ਵਾਸਤੇ ਕਿ ਸਾਡੀ ਬੱਚੀ, ਸਾਡੀ ਧੀ ਅੱਜ ਇਸ ਮੁਕਾਮ 'ਤੇ ਪਹੁੰਚੀ ਹੈ। ਇਹਦੇ ਲਈ ਇਹਦੇ ਪਿੱਛੇ ਪਰਿਵਾਰ ਦੀ ਬਹੁਤ ਵੱਡੀ ਸਟਰਗਲ ਹੈ ਅਤੇ ਪਿੰਡ ਵਾਸੀਆਂ ਦੀਆਂ ਜਿਹੜੀਆਂ ਦੁਆਵਾਂ ਨੇ। ਅੱਜ ਮੈਨੂੰ ਇੱਕ ਮਾਹੌਲ ਜਿਹੜਾ ਸਭ ਤੋਂ ਵਧੀਆ ਲੱਗਿਆ ਕਿ ਗੁਰੂ ਘਰ ਜਾ ਕੇ ਅਰਦਾਸ ਕੀਤੀ ਸਾਰਿਆਂ ਨੇ ਅਤੇ ਧੰਨਵਾਦ ਕੀਤਾ ਅਤੇ ਚੜ੍ਹਦੀ ਕਲਾ ਲਈ ਅਰਦਾਸ ਕੀਤੀ। ਮੈਂ ਹੁਣ ਵੀ ਬੱਚੀ ਨੂੰ ਇਹੀ ਕਹਿੰਦਾ ਸੀਗਾ ਕਿ ਆਪਣਾ ਮਿਸ਼ਨ ਜਿਹੜਾ, ਆਪਣਾ ਟੀਚਾ ਜਿਹੜਾ, ਉਹ ਕਦੇ ਨਾ ਭੁੱਲੋ। ਅਸੀਂ ਇਸ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਖੇਡਾਂ ਦੇ ਵਿੱਚ ਜਿਹੜੇ ਬੱਚੇ ਅੱਗੇ ਆਉਣਗੇ, ਉਹਨਾਂ ਦੀ ਹਰ ਤਰ੍ਹਾਂ ਦੇ ਨਾਲ ਸਪੋਰਟ, ਖੇਡਾਂ ਦੇ ਵਿੱਚ, ਪੜ੍ਹਾਈ ਦੇ ਵਿੱਚ ਜਿਹੜੇ ਬੱਚੇ ਅੱਗੇ ਆਉਂਦੇ ਨੇ, ਅਸੀਂ ਹਰ ਤਰ੍ਹਾਂ ਦੇ ਨਾਲ ਸਪੋਰਟ ਕਰਾਂਗੇ। ਮੈਂ ਇਸ ਗੱਲ ਦਾ ਤੁਹਾਨੂੰ ਵਾਅਦਾ ਕਰਦਾ ਕਿ ਬੱਚੇ ਖੇਡਣ ਵਾਲੇ ਹੋਣ। ਤੁਸੀਂ ਦੇਖਿਆ ਹੋਊਗਾ, ਮੈਂ ਗਰਾਊਂਡ ਵੀ ਬਣਾਉਂਦਾ ਹਲਕੇ ਦੇ ਵਿੱਚ। ਹੁਣ ਇਸ ਪਿੰਡ 'ਚ ਵੀ ਅਸੀਂ ਇਹਨਾਂ ਨੂੰ ਪੁੱਛਿਆ ਵੀ ਜਗ੍ਹਾ ਦੱਸੋ, ਗਰਾਊਂਡ ਬਣਨਗੇ ਤਾਂ ਬੱਚੇ ਖੇਡਣ ਆਉਣਗੇ, ਖੇਡਣ ਆਉਣਗੇ ਬੱਚੇ ਤਾਂ।